ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਏ ਤੀ ਗੰਨਾ ਮਿੱਲ 'ਚ ਜੀ, ਸਲਾਣਾ ਮਿੱਲ, ਗੰਨਾ ਮਿੱਲ 'ਚ, ਤੇ ਟਰੈਕਟਰ ਖੜਾ ਆਪਣਾ, ਗੰਨਾ ਲੈ ਕੇ ਆਏ ਹੋਏ ਤੀ। ਤੇ ਬਾਕੀ ਇੱਧਰਲੀ ਲਾਈਨ ਤੁਰ ਪਈ, ਤੇ ਮੰਨ ਲਓ 2 ਘੰਟੇ ਤੱਕ ਆਊਗੀ ਵਾਰੀ ਆਪਣੀ, ਤੇ ਇਦੋਂ ਬਾਅਦ ਫਿਰ ਆਹ ਲਾਈਨ ਤੁਰੂਗੀ। ਆ ਖੜਾ 855। ਬਾਕੀ ਗੰਨਾ ਆਈ ਜਾਂਦਾ ਬਹੁਤ ਜ਼ਿਆਦਾ। ਬਾਕੀ ਦਿਖਾਉਂਦੇ ਆ ਰੌਣਕ। ਆਇਆ ਜੀ ਗੱਡੀ ਕੋਲ, ਆਪਾਂ ਰਾਤ ਭਰੀ ਤੀ, ਇਹ 'ਚ 1 ਟਨ ਮਾਲ ਵੱਧ ਗਿਆ, ਹੁਣ ਲਾਹੁਣ ਲੱਗੇ ਆ ਟਰਾਲੀ 'ਚ। ਬਾਕੀ ਲਹਾ ਦਨੇ ਆ 20 ਕੁ ਗੱਟੇ। ਕੀ ਹੋ ਗਿਆ? ਹਾਂ, ਫੇਂਕ ਦੇ, ਫੇਂਕ ਦੇ, ਫੇਂਕ ਦੇ, ਕੋਈ ਬਾਤ ਨਹੀਂ। 20 ਕੁ ਗੱਟੇ ਲਾਹੁਣੇ ਨੇ, ਫਿਰ ਇਹਨਾਂ ਦਾ ਵਜਨ ਪੂਰਾ ਹੋ ਜਾਊਗਾ 30 ਟਨ। ਧੀਰੇ ਸੱਟੋ, ਧੀਰੇ, ਇਹਦੇ ਲਵੇ ਨੂੰ ਸੱਟ ਦੋ, ਗੱਟਾ ਪਾੜਦਾ ਏ। ਇਹ ਲਵੇ ਨੂੰ ਐ ਸੱਟ ਦੋ ਲਮਕਾ ਕੇ। ਬਾਕੀ ਇਹ ਪਾਉਣੇ ਨੇ ਦੂਈ ਗੱਡੀ 'ਚ, ਉਧਰ ਖੜੀ ਆ। ਤੇ ਆਲੂ ਦਾ ਰੇਟ ਵੀ ਵਧੀਆ ਉੱਠਿਆ ਹੋਇਆ, ਜ਼ਿਮੀਂਦਾਰ ਸਾਰੇ ਖੁਸ਼ ਹੋ ਗਏ। ਤੇ ਬਾਕੀ ਵੀਡੀਓ ਨਾਲ ਬਣੇ ਰਹੋ, ਦਿਖਾਉਨੇ ਆ ਅੱਗੇ ਵੀ, ਤੇ ਰੇਟ ਰੂਟ ਦੱਸਦੇ ਆ ਸਾਰਾ ਵੀ ਦੜੇ ਦਾ ਕੀ ਚੱਲਦਾ ਤੇ ਛਾਂਟੀ ਮਾਲ ਦਾ ਕੀ ਚੱਲਦਾ, ਲਹਿਦਾ ਲਹਿਦਾ ਰੇਟ ਨੇ, ਦੱਸਦੇ ਆ ਸਾਰੀ। ਨਾਲੇ ਉਧਰ ਆਪਣਾ ਬੀਜ ਪਿਆ, ਗ੍ਰੇਡਰ ਕਰਾਇਆ, ਉਹ ਬੀਜ ਲੋਡ ਕਰਨਾ ਜਾ ਕੇ ਟਰਾਲੀ 'ਚ, ਉਹ ਲਾਉਣਾ ਸਟੋਰ। ਤੇ ਲਹਾ ਲਈਏ ਆਪਾਂ 15 ਗੱਟੇ ਜਾਂ 20 ਕੁ, ਲਹਾ ਕੇ ਤੇ ਗੱਡੀ ਦਾ ਕੰਡਾ ਕਰਾ ਕੇ ਫਿਰ ਤੋਰਦੇ ਆਂ। ਲੈ ਗਿਆ ਜੀ ਮਾਲ ਗੱਡੀ 'ਚੋਂ, ਹੁਣ ਕਰਾਉਣੇ ਆ ਕੰਡਾ, ਦੇਖਦੇ ਆ ਕਿੰਨਾ ਵਜਨ ਆਉਂਦਾ ਏ। ਤੇ ਕੰਡਾ ਹੈਗਾ ਹਲੇ 0। ਪਹਿਲਾਂ 31.5 ਟਨ ਤੀ। ਆਂਧਰਾ ਪ੍ਰਦੇਸ਼ ਦੀ ਗੱਡੀ ਆਈ। 43800।
ਬਾਕੀ ਬੰਦਾ ਹੇਠਾਂ ਉਤਰਿਆ ਹੋਵੇ, ਫਿਰ ਪੂਰਾ ਐਨ ਕਲੀਅਰ ਪਰਚੀ ਲੈਨੇ ਆ। ਇਹ ਹੋ ਗਿਆ ਤੇਰਾ 42,950।
ਹਾਂ।
ਫਾਈਨਲ ਪਰਚੀ ਕਰਾ ਲਾ।
ਹੈਂ?
ਗਈ ਸਟੋਰ 'ਚ ਤੇ ਲੇਬਰ ਲਿਆਏ ਆਪਾਂ ਨਾਲ। ਆਹ ਗੱਡੀ ਭਰਨੀ ਆ ਉਰੋਂ। ਪਹਿਲਾਂ ਇਹ 'ਚ ਪਏ ਹੋਏ ਨੇ ਕੁਛ ਗੱਟੇ ਤੇ ਆਹ ਗੱਟੇ ਪਾ ਕੇ ਫਿਰ ਆਹ ਟਰਾਲੀ ਵਾਲਾ ਪਾਉਣਾ ਮਾਲ। ਤੇ ਗ੍ਰੇਡਰ ਦਾ ਕੰਮ ਵੀ ਚੱਲਦਾ ਏ। ਤੇ ਬਾਕੀ ਆਪਣਾ ਬੀ ਵਾਲਾ ਆਲੂ ਪਿਆ ਉਰੇ, ਉਹ ਵੀ ਲੈ ਕੇ ਜਾਣਾ ਏ। ਟਰਾਲੀ ਲੋਡ ਕਰਵਾਵਾਂਗੇ, ਗ੍ਰੇਡ ਹੋਇਆ ਹੋਇਆ। ਚੱਲਦਾ ਜੀ ਰੇਹ ਦਾ ਕੰਮ ਖੇਤ 'ਚ ਨੂੰ, ਰੂੜੀ ਦਾ ਰੇਹ ਪਾ ਰਹੇ ਹਾਂ ਖੇਤ 'ਚ। ਡਰਾਈਵਰ ਬਣ ਗਿਆ ਸਾਡਾ ਬੰਦਾ ਪੂਰਾ ਲੇਬਰ ਵਾਲਾ ਬੁਖਾਰ। ਤੇ ਨਾਲ ਹੁੰਦੀ ਚੱਲਦਾ ਸੁਭਾਗਾ ਤੇ ਨਾਲ ਹੁੰਦੀ ਚੱਲਦੀ ਆ ਬਿਜਾਈ 9208 ਦੀ ਵੈਕਿਊਮ ਵਾਲੀ ਮਸ਼ੀਨ ਨਾਲ। ਇੱਕ ਥੈਲਾ ਡਾਈ ਦਾ ਪਾਇਆ ਆਪਾਂ ਤੇ ਬਾਕੀ ਜੱਗੀ ਬੈਠਾ। ਹਾਂ ਵੀਰੇ, ਰੇਟ ਉੱਠ ਖੜਿਆ ਆਲੂ ਦਾ, ਕੀ ਸੁਝਾਅ ਨੇ ਤੇਰੇ?
ਵਧੀਆ ਨੇ ਸੁਝਾਅ, 10 ਰੁਪਏ ਜੱਟਾਂ ਨੂੰ ਮਿਲਣੇ ਚਾਹੀਦੇ ਨੇ।
ਪੱਟੇਗਾ, ਕਦ ਪੱਟੇਗਾ?
5-4 ਦਿਨ ਚ।
ਮੈਂ ਕਹਿੰਦਾ ਰੋਕ ਲੈ ਯਾਰ, ਗਰਾ ਲਾ ਲਾ।
ਦੇਖਦੇ ਆਂ।
ਇੱਧਰ ਵੀ ਹੋ ਗਈ ਆਪਣੀ ਮੱਕੀ ਦੀ ਬਿਜਾਈ, ਸਾਰਾ ਖੇਤ ਬੀਜਿਆ ਗਿਆ ਇੱਧਰ। ਬਾਕੀ ਉੱਧਰ ਰੇਹ ਦਾ ਕੰਮ ਚੱਲਦਾ ਹੀ ਆ ਤੇ ਕੱਲ੍ਹ ਨੂੰ ਇੱਧਰਲੇ ਆਲੂ ਪੱਟਣ ਲੱਗਣਾ ਏ। ਬਾਕੀ ਜਿੰਦਾ ਲਿਆਏ ਆਪਾਂ, ਹੁਣ ਕੱਢਦੇ ਆ ਇਹਦੇ ਖਾਲ ਤੇ ਬਾਕੀ ਉੱਧਰਲੀ ਮੋਟਰ ਤੇ ਕੱਢੇ ਆਪਾਂ ਖਾਲ। ਕੰਮ ਚੱਲਦਾ ਪੂਰੇ ਜ਼ੋਰਾਂ ਤੇ। ਤੇ ਉਰੇ ਵੀ ਆਪਾਂ ਹੀ 9208 ਬੀਜੀ ਆ ਤੇ ਬੀਜ ਮਿਲ ਨਹੀਂ ਰਿਹਾ 1899 ਦਾ, ਨਾ 1890 ਦਾ ਮਿਲਦਾ ਏ। 15-17 ਤਰੀਕ ਤੋਂ ਬਾਅਦ ਕਹਿੰਦੇ ਨੇ। ਬਾਕੀ 10 ਕੁ ਕਿੱਲਿਆਂ ਦਾ ਹੈਗਾ ਆਪਣੇ ਕੋਲ 1899 ਦਾ। ਉੱਧਰ ਕਰਾਂਗੇ ਬਿਜਾਈ ਦੂਈ ਮੋਟਰ ਤੇ, ਤੇ ਬਾਕੀ ਜ਼ਮੀਨ ਕਰਾਂਗੇ ਤਿਆਰ, ਅੱਜ ਜਾਂ ਕੱਲ੍ਹ ਨੂੰ ਵਾਹ ਦਾਂਗੇ। ਇੱਧਰ ਕੱਲ੍ਹ ਨੂੰ ਕੋਏ ਕੂਏ ਲਵਾਉਂਦੇ ਆ, ਜਿਹੜੀ ਹੁਣ ਤੱਕ ਮੱਕੀ ਬੀਜੀ ਗਈ ਸਾਰੀ ਉਹ, ਤੇ ਗੈਲ ਹੁੰਦੀ ਫਿਰ ਪਾਣੀ ਲਵਾ ਦਾਂਗੇ। ਖੇਤ ਖੁਸ਼ਕ ਜਿਹੇ ਨੇ, ਬਾਹਲੇ ਗਿੱਲੇ ਨਹੀਂ ਹੈਗੇ, ਨਹੀਂ ਤਾਂ ਫਿਰ ਅੜਕ ਕੇ ਲਾ ਦਿੰਦੇ। ਬਾਕੀ ਖਾਲੀਆਂ ਕੱਢ ਰਹੇ ਹਾਂ, ਚੱਲਦਾ ਖਾਲੀਆਂ ਦਾ ਕੰਮ।
ਬਾਕੀ ਜੀਰੀ ਦੇ ਕਿਆਰਿਆਂ ਦੇ ਹਿਸਾਬ ਨਾਲ ਆਪਾਂ ਖਾਲੀਆਂ ਪਾਤੀਆਂ। ਮੰਨ ਲਓ ਜਦ ਆਪਾਂ ਮੱਕੀ ਵੱਢਦੇ ਹਾਂ, ਮੀਂਹ ਕਣੀ ਪੈਣ ਲੱਗ ਜਾਂਦੀ ਆ, ਉਹਦੇ ਕਰਕੇ ਫਿਰ ਵੱਟ ਪੈਂਦੀ ਨਹੀਂ, ਫਿਰ ਉੱਦਾਂ ਹੀ ਕੱਦੂ ਕਰਨਾ ਪੈਂਦਾ ਏ। ਫਿਰ ਖਾਲ ਦੀ ਇੱਕ ਵੱਟ ਰੱਖ ਲਈਦੀ ਆ ਤੇ ਇੱਕ ਵਾਹਦੀ ਦੀ ਆ। ਇਸੇ ਕਰਕੇ ਆਪਾਂ ਜੀਰੀ ਦੇ ਕਿਆਰਿਆਂ ਦੇ ਹਿਸਾਬ ਨਾਲ ਖਾਲ ਪਾ ਰਹੇ ਹਾਂ। ਬਾਕੀ ਕੰਮ ਜ਼ੋਰਾਂ 'ਤੇ ਚੱਲਦਾ ਜ਼ਿਮੀਂਦਾਰਾਂ ਦਾ, ਮੱਕੀ ਦੀ ਬਿਜਾਈ ਦਾ ਤੇ ਆਲੂ ਦੀ ਪਟਾਈ ਦਾ। ਤੇ ਇਹਨੂੰ ਮਾਰਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਸੁਹਾਗਾ ਸੁੱਕੇ ਤੇ, ਤੇ ਇਹਦੀ ਵਾਹੀ ਕਰਕੇ ਇਹ 'ਚ ਵੀ ਲਾਉਨੇ ਆ 2-3 ਦਿਨ ਤੱਕ। ਰੱਖ ਲੈ ਹੇਠਾਂ, ਰੱਖ ਲੈ। ਬਾਕੀ ਜ਼ਮੀਨ ਡਾਕਰ ਕਰਕੇ ਡਲਾ ਖਾਸਾ ਹੈ ਜ਼ਮੀਨ 'ਚ, ਤੇ ਜੇ ਥੋੜ੍ਹੀ ਰੌਸਲੀ ਜਿਹੀ ਹੋਵੇ ਜ਼ਮੀਨ ਵਧੀਆ ਬਣ ਜਾਂਦੀ ਹੈ ਜੇ ਵਾਹੀ ਬੂਹੀ ਕਰਕੇ। ਤੇ ਆਪਾਂ ਇੱਕ ਵਾਰ ਹੈਰੋ ਨਾਲ ਵਾਹੀ ਆ ਤੇ ਦੋ ਵਾਰ ਹਲਾਂ ਨਾਲ ਵਾਹ ਗਈ, ਤੇ ਬਾਕੀ ਸੁਹਾਗਾ ਦੇ ਕੇ ਉੱਪਰ ਬਜਾਤੀ ਤੀ ਇੱਕ ਇਦਾਂ ਹੀ। ਲਓ ਜੀ, ਆਪਣੇ ਹਲ ਤਿਆਰ ਹੋ ਰਹੇ ਨੇ 13, ਸੰਗਰੀ ਵਾਲਿਆਂ ਦੀ ਟੈਨ ਆ। ਬਾਕੀ 2 ਦਿਨ ਤੱਕ ਹੋ ਜਾਣਗੇ ਤਿਆਰ। 13 ਹਲ ਨੇ, ਵਜਨ ਹੋ ਜੂ ਤਕਰੀਬਨ 3, 3.5 ਕੁਆਂਟਲ ਦੇ ਹੋ ਜਾਣਗੇ। ਤੇ ਬਹੁਤ ਵਧੀਆ ਚੱਲਦੇ ਨੇ, ਪਹਿਲਾਂ ਮੁੰਡੇ ਨੇ ਕਰਾਏ ਨੇ। ਤੇ ਬਾਕੀ ਤਿਆਰ ਹੋਏ ਤੇ ਤੁਹਾਨੂੰ ਦਿਖਾਵਾਂਗੇ ਪੂਰੇ ਵੀ ਕਿੱਦਾਂ ਬਣੇ ਨੇ। ਵੀਰ ਹੋਣੀ ਟਰਾਲੀ ਬਣਾਉਂਦੇ ਨੇ।